ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਕਿ ਪੁਰਾਣੀ ਬਾਤ, ਪੁਰਾਣੀ ਕਹਾਣੀ ਬਜ਼ੁਰਗ ਸੁਣਾਇਆ ਕਰਦੇ ਸਨ, ਨਾ ਘਰ ਦੀ ਨਾ ਘਾਟ ਦੀ। ਤਾਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਆਪਣੇ ਪੇਜ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਲਿਆ ਕਰੋ, ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਕਾਮਯਾਬ ਕਰਨਾ ਹੈ। ਆਪਣੇ ਚੈਨਲ ਨੂੰ, ਆਪਣੇ ਪੇਜ ਨੂੰ ਸਾਥ ਦੇਣਾ। ਤੁਹਾਡੇ ਸਾਥ ਦੇ ਨਾਲ ਹੀ ਅਸੀਂ ਤੁਹਾਡੇ ਤੱਕ ਇਹ ਗੱਲਾਂ ਬਾਤਾਂ, ਵਿਚਾਰਾਂ ਲੈ ਕੇ ਆਉਂਦੇ ਹਾਂ। ਤਾਂ ਕਹਾਣੀ ਬਜ਼ੁਰਗ ਸੁਣਾਇਆ ਕਰਦੇ ਸਨ ਕਿ ਨਾ ਘਰ ਦੀ ਤੇ ਨਾ ਘਾਟ ਦੀ। ਕਹਿੰਦੇ ਹਨ ਕਿ ਕਿਸੇ ਜਗ੍ਹਾ ਦੇ ਵਿੱਚ ਇੱਕ ਬਜ਼ੁਰਗ ਗਰੀਬ ਕਿਸਾਨ ਰਹਿੰਦਾ ਸੀ ਤੇ ਨਾਲ ਉਸ ਦੀ ਪਤਨੀ ਰਹਿੰਦੀ ਸੀ। ਉਹ ਕੁਛ ਵਡੇਰੀ ਉਮਰ ਦਾ ਸੀ ਤੇ ਉਸ ਦੀ ਜੋ ਔਰਤ ਸੀ, ਪਤਨੀ ਸੀ, ਉਹ ਉਸ ਤੋਂ ਘੱਟ ਉਮਰ ਦੀ ਸੀ। ਤੇ ਇੱਕ ਦਿਨ ਇੱਕ ਠੱਗ ਨੇ ਉਸ ਔਰਤ ਨੂੰ ਉਸ ਬਜ਼ੁਰਗ ਕਿਸਾਨ ਦੇ ਨਾਲ, ਉਸ ਦੇ ਪਤੀ ਦੇ ਨਾਲ ਦੇਖਿਆ ਤੇ ਉਸ ਨੇ ਉਸ ਦਾ ਪਿੱਛਾ ਕੀਤਾ ਤੇ ਇੱਕ ਦਿਨ ਮੌਕਾ ਪਾ ਕੇ ਉਸ ਦੇ ਸਾਹਮਣੇ ਜਾ ਕੇ ਉਸ ਨੂੰ ਫਰੇਬ ਦੀਆਂ, ਧੋਖੇ ਦੀਆਂ ਗੱਲਾਂ ਦੇ ਵਿੱਚ ਲੈ ਕੇ ਕਹਿਣ ਲੱਗਾ ਕਿ ਐ ਸੁੰਦਰੀ, ਐ ਸੋਹਣੀ ਸੁਨੱਖੀ ਨਾਰ, ਮੈਂ ਵਿਆਹਿਆ ਨਹੀਂ ਆ ਤੇ ਤੂੰ ਬੁੱਢੇ ਦੀ ਪਤਨੀ ਹੋ ਕੇ, ਬਜ਼ੁਰਗ ਦੀ ਪਤਨੀ ਹੋ ਕੇ ਤੂੰ ਵੀ ਵਿਧਵਾ ਵਰਗਾ, ਰੰਡੀਆਂ ਵਰਗਾ ਜੀਵਨ ਬਤੀਤ ਕਰ ਰਹੀ ਹੈ। ਜੇ ਅਸੀਂ ਦੋਵੇਂ ਇੱਥੋਂ ਕਿਤੇ ਦੂਰ ਚਲੇ ਜਾਈਏ ਤਾਂ ਜ਼ਿੰਦਗੀ ਦੇ ਸੁੱਖ ਆਰਾਮ ਭੋਗ ਸਕਾਂਗੇ। ਮੈਂ ਤੈਨੂੰ ਸਦਾ ਖੁਸ਼ ਰੱਖਾਂਗਾ, ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਦੇਵਾਂਗਾ ਜੋ ਤੇਰਾ ਇਹ ਬਿਰਧ ਪਤੀ ਤੈਨੂੰ ਦੇ ਨਹੀਂ ਸਕਦਾ। ਤਾਂ ਉਸ ਔਰਤ ਨੂੰ ਉਸ ਠੱਗ ਦਾ, ਉਸ ਫਰੇਬੀ ਦਾ ਛਲਾਵਾ, ਵਿਚਾਰ ਚੰਗਾ ਲੱਗਿਆ। ਤਾਂ ਉਸ ਠੱਗ ਨੇ ਆਖਿਆ ਕਿ ਤੂੰ ਆਪਣੇ ਘਰ ਵਿੱਚ ਜੋ ਵੀ ਗਹਿਣਾ ਗੱਟਾ, ਧਨ ਦੌਲਤ ਹੈ, ਉਹ ਲੈ ਕੇ ਇੱਕ ਦਿਨ ਆ ਜਾਵੀਂ ਤੇ ਮੈਂ ਤੈਨੂੰ ਦੂਰ ਦੇਸ਼ ਆਪਣੇ ਘਰ, ਆਪਣੇ ਮਹਿਲਾਂ ਵਿੱਚ ਲੈ ਜਾਵਾਂਗਾ। ਤਾਂ ਸਿਆਣੇ ਕਹਿੰਦੇ ਹਨ ਕਿ ਇੱਕ ਰਾਤ ਹੋਣ ਤੇ ਉਹ ਔਰਤ ਨੇ, ਜਦੋਂ ਉਸ ਦਾ ਬਜ਼ੁਰਗ ਪਤੀ ਥੱਕਿਆ ਹਾਰਾ ਆ ਕੇ ਸੌਂ ਗਿਆ, ਤਾਂ ਉਸਨੇ ਘਰ ਦੇ ਵਿੱਚ ਰੱਖਿਆ ਹੋਇਆ ਸਾਰਾ ਗਹਿਣਾ ਗੱਟਾ, ਧਨ ਦੌਲਤ ਜੋ ਵੀ ਉਸ ਸਮੇਂ ਸੀ, ਉਸਨੇ ਇਕੱਠਾ ਕੀਤਾ ਤੇ ਦਿਨ ਚੜ੍ਹਦੇ ਸਵੇਰੇ ਸਵੇਰੇ ਉਸ ਠੱਗ ਦੇ ਨਾਲ ਕਿਤੇ ਚਲੀ ਗਈ। ਤਾਂ ਜਦੋਂ ਉਹ ਠੱਗ ਅਤੇ ਉਹ ਔਰਤ ਦੋਵੇਂ ਪਿੰਡੋਂ ਬਹੁਤ ਦੂਰ ਚਲੇ ਗਏ ਤਾਂ ਰਸਤੇ ਵਿੱਚ ਇੱਕ ਬਹੁਤ ਡੂੰਘੀ ਨਦੀ ਪੈਂਦੀ ਸੀ, ਜਿਸ ਨੂੰ ਪਾਰ ਕਰਨਾ ਸੀ। ਤਾਂ ਉਸ ਸਮੇਂ ਉਸ ਠੱਗ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਇਸ ਤੋਂ ਪਹਿਲਾਂ ਕਿ ਇਹ ਔਰਤ ਤਾਂ ਪਹਿਲਾਂ ਹੀ ਵਿਆਹੀ ਹੋਈ ਹੈ, ਇਸ ਔਰਤ ਨੂੰ ਆਪਣੇ ਨਾਲ ਲਿਜਾ ਕੇ ਮੈਂ ਕੀ ਕਰਾਂਗਾ, ਤੇ ਮੈਂ ਤਾਂ ਇਹਦੀ ਧਨ ਦੌਲਤ ਹੀ ਲੈਣੀ ਸੀ, ਇਸ ਨੂੰ ਫਰੇਬ ਦੇ ਵਿੱਚ ਠੱਗਣਾ ਹੀ ਸੀ। ਤਾਂ ਇਹ ਵਿਚਾਰ ਕਰਕੇ ਉਸਨੇ ਉਸ ਔਰਤ ਨੂੰ ਕਿਹਾ ਕਿ ਐ ਸੁੰਦਰੀ, ਇਹ ਨਦੀ ਬਹੁਤ ਡੂੰਘੀ ਹੈ, ਉਸ ਨੂੰ ਇਸ ਤਰ੍ਹਾਂ ਕਰਦੇ ਹਾਂ ਕਿ ਪਹਿਲਾਂ ਗੱਠੜੀ ਲੈ ਕੇ ਜਾ ਕੇ ਉਸ ਕੰਢੇ ਉੱਤੇ ਰੱਖ ਆਉਂਦਾ, ਉਸ ਤੋਂ ਬਾਅਦ ਮੈਂ ਤੈਨੂੰ ਇਹ ਨਦੀ ਪਾਰ ਕਰਾ ਦੇਵਾਂਗਾ ਤੇ ਆਪਣੇ ਮੋਢਿਆਂ 'ਤੇ ਬਹਾ ਕੇ ਤੈਨੂੰ ਇਹ ਨਦੀ ਤੋਂ ਦੂਸਰੇ ਪਾਸੇ ਲੈ ਜਾਵਾਂਗਾ। ਤਾਂ ਉਸ ਔਰਤ ਨੇ ਆਖਿਆ, ਜੋ ਉਸ ਠੱਗ ਦੀਆਂ ਗੱਲਾਂ ਦੇ ਵਿੱਚ ਉਸਦੇ ਛਲਾਵੇ ਵਿੱਚ ਆ ਚੁੱ ਚੁੱਕੀ ਸੀ, ਤਾਂ ਕਹਿਣ ਲੱਗੀ, ਉਹਨੇ ਸਹਿਮਤੀ ਦੇ ਦਿੱਤੀ ਕਿ ਠੀਕ ਹੈ। ਤਾਂ ਉਸ ਠੱਗ ਨੇ ਉਵੇਂ ਕੀਤਾ। ਉਹ ਠੱਗ ਲੈ ਕੇ ਉਹ ਗਹਿਣਿਆਂ ਦੀ ਗੱਠੜੀ ਅਤੇ ਜਿਹੜੇ ਵੀ ਉਹਦੇ ਸਰੀਰ 'ਤੇ ਗਹਿਣੇ ਕੱਪੜੇ ਹੋਰ ਪਾਏ ਸਨ, ਉਹ ਵੀ ਉਸਨੇ ਉਤਾਰ ਲਏ ਤੇ ਕਹਿਣ ਲੱਗਾ ਕਿ ਇਹ ਵੀ ਗਿੱਲੇ ਹੋ ਜਾਣਗੇ, ਪਹਿਲਾਂ ਮੈਂ ਸਾਰੇ ਗਹਿਣੇ ਨਦੀ ਤੋਂ ਪਾਰ ਰੱਖ ਆਉਣਾ। ਤਾਂ ਠੱਗ ਉਹ ਸਾਰੀਆਂ ਵਸਤੂਆਂ ਲੈ ਕੇ, ਗਹਿਣਾ ਗੱਟਾ ਲੈ ਕੇ, ਉਹ ਗੱਠੜੀ ਦੇ ਵਿੱਚ ਬੰਨ੍ਹ ਕੇ ਦੂਸਰੇ ਕਿਨਾਰੇ ਜਾ ਪੁੱਜਾ ਤੇ ਮੁੜ ਕੇ ਨਾ ਆਇਆ, ਕਿਉਂਕਿ ਮੁੜ ਕੇ ਤਾਂ ਉਹਨੇ ਆਉਣਾ ਹੀ ਨਹੀਂ ਸੀ, ਠੱਗੀ ਕਰਨ ਵਾਸਤੇ, ਫਰੇਮ ਕਰਨ ਵਾਸਤੇ ਆਇਆ ਸੀ। ਤਾਂ ਉਹ ਔਰਤ ਆਪਣੇ ਪ੍ਰੇਮੀ ਦਾ ਮੁੜਨ ਦਾ ਇੰਤਜ਼ਾਰ ਕਰਦੀ ਰਹੀ। ਤਾਂ ਉਸੇ ਵੇਲੇ ਇੱਕ ਗਿੱਦੜੀ ਆਪਣੇ ਮੂੰਹ ਦੇ ਵਿੱਚ ਮਾਸ ਦਾ ਟੁਕੜਾ ਦਬਾਈ ਉਸ ਦੇ ਨੇੜੇ ਪੁੱਜੀ। ਉਸ ਨੂੰ ਨਦੀ ਦੇ ਕੰਢੇ ਪਾਣੀ ਵਿੱਚ ਬੈਠੀ ਇੱਕ ਮੱਛੀ ਦਿਖਾਈ ਦਿੱਤੀ। ਉਸ ਨੇ ਮਾਸ ਦਾ ਟੁਕੜਾ ਜ਼ਮੀਨ ਉੱਤੇ ਰੱਖਿਆ ਤੇ ਉਸ ਮਛਲੀ ਉੱਤੇ ਝਪਟੀ। ਉਸੇ ਸਮੇਂ ਬਕ ਅੰਬਰ ਦੇ ਵਿੱਚੋਂ, ਆਕਾਸ਼ ਦੇ ਵਿੱਚੋਂ ਇੱਕ ਇੱਲ, ਇੱਕ ਗਿੱਧ ਨੇ ਝਪਟ ਮਾਰੀ ਤੇ ਉਸ ਗਿੱਦੜੀ ਵੱਲੋਂ ਉਹ ਰੱਖਿਆ ਹੋਇਆ ਮਾਸ ਦਾ ਟੁਕੜਾ ਚੱਕ ਕੇ ਲੈ ਗਈ।
ਤੇ ਉਧਰ ਗਿੱਦੜੀ ਨੇ ਉਸ ਮੱਛੀ ਉੱਤੇ ਝਪਟਾ ਮਾਰਿਆ ਤਾਂ ਮੱਛੀ ਉਹਦੇ ਹੱਥ ਨਾ ਆਈ। ਇਹ ਦੇਖ ਕੇ ਉਹ ਔਰਤ ਉਸ ਗਿੱਦੜੀ ਤੇ ਹੱਸਣ ਲੱਗੀ ਤੇ ਉਸ ਔਰਤ ਨੇ ਉਸ ਗਿੱਦੜੀ ਨੂੰ ਕਿਹਾ ਕਿ ਓ ਮੂਰਖ, ਸਭ ਕੁਝ ਗਵਾ ਕੇ ਵੀ ਤੂੰ ਅਜੇ ਸਮਝੀ ਨਹੀਂ ਕਿ ਤੂੰ ਪਹਿਲਾਂ ਆਪਣਾ ਮਾਸ ਦਾ ਟੁਕੜਾ ਰੱਖਿਆ ਤੇ ਮੱਛੀ ਦੀ ਝਾਕ ਦੇ ਵਿੱਚ ਉਹ ਤੇਰਾ ਮਾਸ ਦਾ ਟੁਕੜਾ ਵੀ ਗਿਆ ਚਲਾ ਤੇ ਮੱਛੀ ਵੀ ਤੇਰੇ ਹੱਥ ਨਹੀਂ ਆਈ। ਤਾਂ ਉਹ ਗਿੱਦੜੀ ਉਸ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖ ਕੇ ਕਹਿਣ ਲੱਗੀ, ਬੋਲੀ, ਮੂਰਖ, ਤੂੰ ਮੂਰਖ ਮੈਨੂੰ ਕਹਿ ਰਹੀ ਐ? ਮੂਰਖ ਤਾਂ ਤੂੰ ਖੁਦ ਆਪ ਵੱਡੀ ਐ। ਮੈਂ ਤਾਂ ਆਪਣਾ ਖਾਣਾ ਹੀ ਗਵਾਇਆ ਹੈ, ਪਰੰਤੂ ਤੂੰ ਆਪਣਾ ਰੱਬ ਵਰਗਾ ਪਤੀ ਗਵਾ ਲਿਆ, ਆਪਣਾ ਸਵਰਗ ਵਰਗਾ ਘਰ ਗਵਾ ਲਿਆ, ਤੂੰ ਆਪਣੀ ਮਾਨ ਇੱਜ਼ਤ ਗਵਾ ਲਈ ਤੇ ਤੇਰਾ ਉਹ ਪ੍ਰੇਮੀ ਵੀ ਤੇਰੇ ਹੱਥੋਂ ਚਲਾ ਗਿਆ। ਹੁਣ ਤੂੰ ਨਾ ਘਰ ਦੀ ਅਤੇ ਨਾ ਘਾਟ ਦੀ ਰਹਿ ਗਈ। ਕਿਉਂਕਿ ਜਦੋਂ ਕੋਈ ਕਿਸੇ ਦੇ ਨਾਲ ਧੋਖਾ ਕਰਦਾ ਹੈ, ਜਦੋਂ ਧੋਖੇ ਦਾ ਪਤਾ ਲੱਗਦਾ ਹੈ ਤਾਂ ਉਸ ਇਨਸਾਨ ਤੇ ਵਿਸ਼ਵਾਸ ਨਹੀਂ ਰਹਿ ਜਾਂਦਾ, ਫਿਰ ਉਹ ਬੰਦਾ ਉਸ ਤੇ ਦੁਬਾਰਾ ਵਿਸ਼ਵਾਸ ਨਹੀਂ ਕਰਦਾ। ਇਹ ਪੁਰਾਣੀ ਕਹਾਣੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਜੇ। ਸਾਰਿਆਂ ਦਾ ਧੰਨਵਾਦ।